ਜੋਾਈ ਨੇ ਆਪਣੇ ਹੀ ਸਹੁਰੇ ਘਰ ਆ ਕੇ ਕੀਤੀ ਭੰਤ ਢੋੜ ਚਲਾਈਆਂ ਗੋਲੀਆਂ ਤੇ ਪੱਥਰ ਪੂਰੇ ਪਰਿਵਾਰ ਨੇ ਜੁਵਾਇਦ ਖਿਲਾਫ ਕਾਰਵਾਈ ਦੀ ਕੀਤੀ ਮੰਗ ਕਹਿੰਦੇ ਸਾਡੀ ਧੀ ਨੂੰ ਵੀ ਪਹਿਲਾਂ ਕਰਦਾ ਸੀ ਤੰਗ ਪਰੇਸ਼ਾਨ ਤੇ ਹੁਣ ਸਾਰੇ ਪਰਿਵਾਰ ਦੇ ਉੱਪਰ ਵੀ ਕੀਤਾ ਹਮਲਾ ਸਾਰੀ ਘਟਨਾ ਸਿਸਰੀਵੀ ਕੈਮਰੇ ਦੇ ਵਿੱਚ ਹੋਈ ਕੈਦ ਮਾਮਲਾ ਅਮ੍ਰਿਤਸਰ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਕਾਨੂੰਨੀ ਵਿਵਸਥਾ ਪੂਰੀ ਤਰ੍ਹਾਂ ਦੇ ਨਾਲ ਟੁੱਟੀ ਹੋਈ ਨਜ਼ਰ ਆਉਂਦੀ ਹੈ ਲੋਕਾਂ ਦੇ ਵਿੱਚ ਪੁਲਿਸ ਦਾ ਕੋਈ ਵੀ ਡਰ ਭੈਅ ਦਿਖਾਈ ਨਹੀਂ ਦਿੰਦਾ ਅਜੇ ਇੱਕ ਹੋਰ ਘਟਨਾ ਸਾਹਮਣੇ ਜਿੱਥੇ ਇੱਕ ਜਵਾਈ ਦੇ ਵੱਲੋਂ ਆਪਣੇ ਸਹੁਰੇ ਘਰ ਦੇ ਉੱਪਰ ਹਮਲਾ ਕਰਕੇ ਪੰਤੋੜ ਕੀਤੀ ਗਈ ਗੋਲੀਬਾਰੀ ਵੀ ਕੀਤੀ ਗਈ ਇਸ ਮੌਕੇ ਗੱਲਬਾਤ ਕਰਦਾ ਪੀੜਤ ਪਰਿਵਾਰ ਨੇ ਜਾਣ ਕਰ ਦਿੱਤੀ ਕਿ ਉਹਨਾਂ ਦੀ ਧੀ ਜਦੋਂ ਆਪਣੇ ਸਾਰੇ ਪਰਿਵਾਰ ਇੰਦੀ ਸੀ ਤਾਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਉਸ ਦੀ ਕੁਟਮਾਰ ਕੀਤੀ ਜਾਂਦੀ ਸੀ ਜਿਸ ਤੋਂ ਬਾਅਦ ਉਹ ਉਸ ਨੂੰ ਆਪਣੇ ਘਰ ਲੈ ਆਇਆ ਤੇ ਉਸ ਦਾ ਜਵਾਈ ਪਿੱਛੇ ਉਸ ਨੂੰ ਲੈਣ ਆਇਆ ਸੀ ਤੇ ਜਦੋਂ ਉਹਨਾਂ ਨੇ ਭੇਜਣ ਤੋਂ ਇਨਕਾਰ ਕਰ ਦਿੱਤਾ ਤਾਂ ਆਪਣੇ 8-10 ਸਾਥੀਆਂ ਨੂੰ ਨਾਲ ਲੈ ਕੇ ਆਉਂਦਾ ਹੈ ਤੇ ਘਰ ਦੀ ਪੂਰੀ ਤਰ੍ਹਾਂ ਭੰਨਤੋੜ ਕਰਦਾ ਹੈ ਤੇ ਉਸ ਤੋਂ ਬਾਅਦ ਦਰਵਾਜ਼ਾ ਬੰਦ ਕਰਕੇ ਗੋਲੀਬਾਰੀ ਵੀ ਕਰਦਾ ਹੈ ਤੇ ਪੱਥਰ ਚਲਾਉਣੇ ਸ਼ੁਰੂ ਕਰ ਦਿੰਦਾ ਹੈ ਜਿਸ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਹੁਣ ਪੁਲਿਸ ਤੋਂ ਕੋਲ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਮੌਕੇ ਤੇ ਪੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਿਹਾ ਹੈ ਕਿ ਜਿਹੜੇ ਵੀ ਤੋਸ਼ੀ ਪਾਏ ਜਾਣਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਹਾਂਜੀ ਕੀ ਮਸਲਾ ਕੀ ਹੈ ਜੀ ਕਿੱਦਾਂ ਇਹਨੂੰ ਮੈਨੂੰ 17 ਤਰੀਕ ਨੂੰ ਕੱਲਾ ਕਮਰਾ ਬੰਦ ਕਰਕੇ ਇਹਨੇ ਚੰਗੀ ਤਰ੍ਹਾਂ ਚਾਪੀ ਆਪਣੀ ਜੇਬ ਸੇ ਪਾ ਲਈ ਇਹਨੇ ਮੈਨੂੰ ਚੰਗੀ ਤਰ੍ਹਾਂ ਘੁੱਟਿਆ ਇਹਨੇ ਪਲੀਜ਼ ਨਾ ਇੱਕ ਦਿਨ ਇਹਨੇ ਮੈਨੂੰ ਸੀਜ਼ਰ ਮਾਰੀਆਂ ਆ ਤੇ ਸਾਰੇ ਮੇਰੇ ਡੇਡ ਜੇ ਲੱਤਾਂ ਮਾਰੀਆਂ ਤੁਹਾਡਾ ਮਸਲਾ ਚੱਲਦਾ ਆ ਰਿਹਾ ਸੀ ਕਿ ਜਿੱਦਾਂ ਲ ਕੀ ਹੋ ਗਿਆ ਮੈਂ ਤੁਹਾਡੇ ਬਾਰੇ ਇੱਕ ਟੋੜਾ ਫੋਣੀ ਚਲੀ ਕੀ ਕਰ ਇਹ ਨਸ਼ੇ ਕਰਨ ਲੱਪਿਆ ਨਸ਼ੇ ਦੀ ਰੋਤ ਤੇ ਮੈਨੂੰ ਮਾਰਨ ਲੱਪਿਆ ਆਹ ਉਹ ਵੀ ਮੇਰਾ ਕੰਮ ਕਰੇ ਕਿਸੇ ਹੋਰ ਦਾ ਨਾ ਕਰੇ ਮੈਂ ਕਿਸੇ ਹੋਰ ਦਾ ਨਹੀਂ ਵਿਕਨ ਦੇਣਾ ਸਿਰਫ ਮੇਰਾ ਵਿਕੇ ਕੀ ਵੇਚਣ ਨੂੰ ਕੀ ਕਹਿ ਰਿਹਾ ਜੀ ਚਿੱਟਾ ਕਹਿਂਦਿਆ ਹੁਣ ਅੱਜ ਤੁਹਾਡੇ ਘਰ ਤੇ ਪਰ ਕਿੰਨੀਆਂ ਗੋਲੀਆਂ ਚਲਾਈਆਂ 6 ਗੋਲੀਆਂ ਚਲਾਈਆਂ ਤੁਸੀਂ ਹੁਣ ਕੀ ਮੰਗ ਕਰਦੇ ਹੋ ਥਾਣੇ ਦੇ ਬਾਹਰ ਬੈਠੇ ਆਟੇ ਮਾਰੇ ਸੁਨਵਾਈ ਹੋਵੇ ਠੀਕ ਹੈ ਨਾ ਔਰ ਤੇ ਪਰਚਾ ਹੋਵੇ ਜਿਹੜੇ ਨਾਲ ਮੁੰਡੇ ਲਿਆਇਆ ਉਹਨਾਂ ਦੇ ਤੂੰ ਬੋਲ ਜਿਹੜੇ ਮੁੰਡੇ ਨਾਲ ਲੈ ਕੇ ਥੇਲੀ ਜੇ ਇੱਕ ਸ਼ਲੋਸ਼ਨ ਜੇ ਇੱਕ ਵੀ ਕੀ ਨਿਭਾਜੀ ਜੇ ਇੱਕ ਦਿਨੇ ਸੀ ਜੇ ਇੱਕ ਪਟਰਾ ਦਾ ਸੰਨੀ ਜੇ ਹਾਂ ਨਾਲ ਰੋਕੀ ਏ ਨਾਲ ਰੋਕੀ ਜੇ ਜੀ ਜ਼ਿੰਦਗੀ ਮੰਗ ਕਰਦੇ ਹੁਣ ਮੰਗ ਕਰਦੇ ਇਹਨੂੰ ਸਜ਼ਾ ਦਿਵਾਓ ਇਹਨੂੰ ਭੇਜੋ ਅੰਦਰ ਅੰਦਰ ਭੇਜੋ ਇਹਨੂੰ ਬੋਵੀ ਦਸ਼ਮੇਸ਼ ਨਗਰ ਜੋੜਾ ਫੜਕ ਗਲੀ ਨੰਬਰ 14 ਹਾਊਸ ਨੰਬਰ 1787 ਹਾਂਜੀ ਕੀ ਹੋਇਆ ਜੀ ਅੱਜ ਕੁਝ ਨਹੀਂ ਹੋਇਆ ਜੀ ਅਈ ਤੇ ਆਪਣੇ ਘਰੇ ਬੇਟੇ ਰਹਿਮਾਨ ਨਾਲ ਠੀਕ ਹੈ ਭੈਣਾਂ ਬਿੱਲੇ 17 ਤਰੀਕ ਨੂੰ ਲੜਾਈ ਹੋਈ ਐਨੇ ਆ ਗਏ ਸਾਡੀਆਂ ਐਲਈਡੀਆਂ ਤੋੜਤੀਆਂ ਮੇਰੇ ਸੋਹਰਿਆਂ ਦੇ ਘਰੇ ਪੈ ਗਿਆ ਗੱਲ ਜਾ ਕੇ ਫਿਰ ਮਰੀਆਂ ਵੱਡੀਆਂ ਦੋ ਭੈਣਾਂ ਗਿਆਈਆਂ ਸਾਈਡ ਤੇ ਉਹਨਾਂ ਦੇ ਘਰੇ ਪੈ ਗਿਆ ਗੱਲ ਜਾ ਕੇ ਠੀਕ ਹੈ ਤੇ ਬਾਅਦ ਜੇ ਨੇ ਨਾ ਉਹ ਤੋਂ ਮੁੰਡਾ ਲੈ ਗਿਆ ਚੁੱਕ ਕੇ 14 ਸਾਲਾਂ ਦਾ ਮੁੰਡਾ ਆ ਉਹਨੂੰ ਲੈ ਗਿਆ ਚੁੱਕ ਕੇ ਉਹਨੂੰ ਮਹਿੰਦਰਾ ਕਲੋਨੀ ਦੇ ਨੇੜੇ ਚ ਲੈ ਕੇ ਦਾਤਰ ਮਾਰੇ ਸੱਤਾ ਮਾਰੀਆਂ ਉਹਨੂੰ ਠੀਕ ਹੈ ਜੀ ਮੇਰੀ ਭੈਣ ਨੂੰ ਕੁੱਟਿਆ ਘਟਿਆ ਹੁਣ ਅੱਜ ਆਇਆ ਅੱਜ ਆਇਆ ਕਹਿੰਦਾ ਬੂਹਾ ਖੋਲੋ ਆਈ ਬੂਹਾ ਨਹੀਂ ਖੋਲਿਆ ਤੇ ਕਿਥੇ ਲੋ ਗਾਲਾ ਗੂਲਾ ਕੱਢਣ ਲੱਪਿਆ ਬਾਅਦ ਤੇ ਗੋਲੀਆਂ ਚ ਲਾਣ ਲੱਪਿਆ ਕਹਿੰਦਾ ਮੈਂ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਠੀਕ ਹੈ ਜੀ ਐਨ ਐਚ 6 ਗੋਲੀਆਂ ਚ ਲਾਈਆਂ ਜਿਹਦੇ ਵਿੱਚੋਂ ਤਿੰਨ ਗੋਲੀਆਂ ਦੇ ਫੈਰ ਇਹਨਾਂ ਨੂੰ ਲੱਭੇ ਇੱਕ ਜਿੰਦਾ ਰੋਂਦਿਆ ਤੇ ਦੋ ਕਿੰਨੇ ਗੋਲੇ ਚਲਾਈਏ ਜੀ ਇਹ ਰੋਕੀ ਨੇ ਚਲਾਈਏ ਜੀ ਨਾਲ ਕੁਛ ਹੋਰ ਵੀ ਮੁੰਡੇ ਸੀ ਨਾਲ ਸਲੋਸ਼ਨ ਹੀ ਜੀ ਰੌਏ ਰਾਹੁਲ ਤੇ ਨਾਲ ਦੇ ਨੇਪਾਲੀ ਵਿਕੀ ਨੇਪਾਲੀ ਹੀਗਾ ਜੀ ਤੇ ਨਾਲ ਦੇ ਬਡਰਾਂ ਦਾ ਸਨੀਆਂ ਉਹ ਹੀਗਾ ਜੀ ਤੇ ਨਾਲ ਤੇ ਦੋ ਤਿੰਨ ਹੋਰ ਹਨ ਬਤਾਛੇ ਮੈਨੂੰ ਨਾਮ ਆ ਨਹੀਂ ਪਤਾ ਜੀ ਬੜੀ ਪੁਰਾਣੀ ਚਲਦੀ ਆ ਰਹੀ ਸੋ ਗੋਲੀ ਪਾਣ ਦਾ ਗੋਲੀ ਐਵੇਂ ਨਜਾਇਜ਼ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਮੇਰਾ ਕਹਿੰਦਾ ਸਮਾਨ ਵੇਚੋ ਮੇਰੀ ਅੱਗੇ ਲੱਤ ਵੱਡੀ ਗਈ ਇਹਦੇ ਕਰਕੇ ਠੀਕ ਹੈ ਮੈਂ ਪਹਿਲੇ ਕਰਦਾ ਹਾਂ ਤੁਹਾਡਾ ਕੀ ਲੱਗਦਾ ਮੇਰਾ ਜੀਜਾ ਲੱਗਦਾ ਇਹ ਉਹ ਤੁਸੀਂ ਖਾਣੇ ਦੇ ਬਾਹਰ ਬੈਠੇ ਹੋ ਅੰਦਰ ਸੁਣਾਈ ਹੋਈ ਹੈ ਹਾ ડી ਉਹਨਾਂ ਨੇ ਲਿਖੀ ਹੈ ਰਿਪੋਰਟ ਰਿਪੋਰਟ ਸਾਰੀ ਪਰ ਵੇਖੋ ਕੀ ਸੁਣਵਾਈ ਕਰਦੇ ਕੀ ਨਹੀਂ ਕਰਦੇ ਅੱਗੇ ਵੀ ਰਿਪੋਰਟਾਂ ਲਖਾਣੇ ਆ ਇਹ ਸਾਡੀ ਸੁਣਵਾਈ ਨਹੀਂ ਕਰਦੇ ਜੀ ਠੀਕ ਹੈ ਹੁਣ ਆਪਾਂ ਜਿਹਨਾਂ ਨੇ ਕਿਤੇ ਠੀਕ ਹੈ ਨਹੀਂ ਤਾਂ ਆਪਾਂ ਕਮਿਸ਼ਨਰ ਦੇ ਪੇਸ਼ ਹੋਣਾ ਏ ਠੀਕ ਹੈ ਜੀ ਪੈਸੇ ਵਾਲੀ ਸੁਣਵਾਈ ਹੁੰਦੀ ਹੈ ਹਾਂ ਜੀ ਮਾਰਿਆ ਮੋਬਾਈਲ ਸਾਹ ਤੁਹਾਨੂੰ ਪਤਾ ਹੀ ਹੈ ਇਹ ਕੋਈ ਤਾਂ ਪੈਸੇ ਦੀ ਸੁਣਵਾਈ ਕਰਦੀ ਉਦਰਾ ਕਰਦੀ ਨਹੀਂ ਆਪ ਵੇਖੋ ਰੋਕੀ ਨੇ ਬੰਦੇ ਘਲਾਦੇ ਆ ਪਿੱਛੇ ਇਹੋ ਇਹੋ ਨੇ ਇਹਨਾਂ ਨੇ ਪੈਸੇ ਦੇਣੇ ਆ ਤੇ ਇਹਨਾਂ ਦੀ ਸੁਣਵਾਈ ਹੋਣੀ ਸਾਡੀ ਹੋਣੀ ਨਹੀਂ

ਪੱਲਵੀ ਇਹ ਲੜਕੀ ਦਾ ਨਾਮ ਤੇ ਵਿਚਾਲ ਚੋਪੜਾ ਦੇ ਲਈ ਸਰੋਕੀ ਹੈ ਲੜਕੇ ਦਾ ਨਾਮ ਇਗਨਿਟਿਫਾਈਡ ਹੈ ਅੱਛਾ ਦੇਖੇ ਤੇ ਅਪਲੀਕਾਰ ਬਾਰੇ ਜੀ ਸਰ ਤੁਹਾਡੀ ਟੀਮ ਹੁਣ ਵੀ ਮੋਕੇ ਦੇ ਗਲੀ ਦੇ ਵਿੱਚ ਹੈਗੀਆਂ ਕੋਈ ਕੋਲ ਮਿਲੇ ਹੋਰ ਗੋਰੀਆਂ ਦੇ ਹਾਂਜੀ ਮਿਲੇ ਜੀ ਦੋ ਕੋਲ ਮਿਲੇ ਆ ਫਲੈਕਟਸ ਤੇ ਫਿਰ ਮੋਕੇ ਦੇ ਕੀ ਕਾਰਵਾਈ ਕੀਤੀ ਜਾ ਰਹੀ ਸਰ ਬੱਚਾ ਦਰਜ ਕਰ ਰਹੇ ਜੀ ਕਦਮਾਂ ਦਰਜ ਕਰਕੇ ਅਪਲੀਕਾਰ ਬਾਰੇ